ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਤੁਸੀਂ ਦੇਖ ਰਹੇ ਹੋ, ਲੰਬੇ ਸਮੇਂ ਤੋਂ ਸਾਡੇ ਧਿਆਨ ਦੇ ਵਿੱਚ ਕਈ ਪਾਠਕਾਂ ਦੇ ਫੋਨ ਆਏ ਸੀਗੇ ਕਿ ਵੀ ਦਫ਼ਤਰ ਕਾਨੂੰਗੋ ਵਿਖੇ ਇੱਕ ਅੰਮ੍ਰਿਤਪਾਲ ਸਿੰਘ ਕਲੇਰ ਕਾਨੂੰਗੋ ਸਾਹਿਬ ਨੇ ਕਿ ਵੀ ਜਿਹੜੇ ਕਿ ਵੀ ਆਪਣੀ ਮਨਮਰਜ਼ੀ ਨਾਲ ਹੀ ਆਉਂਦੇ ਨੇ ਤੇ ਮਨਮਰਜ਼ੀ ਨਾਲ ਹੀ ਚਲੇ ਜਾਂਦੇ ਨੇ। ਤੇ ਹੁਣ ਵੀ ਜੇ ਦੇਖਿਆ ਜਾਵੇ ਤਾਂ ਇਸ ਟਾਈਮ SAMANA HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ ਦਿਖਾ ਦਿੰਦੇ ਕਿ 9:30 ਦਾ ਟਾਈਮ ਹੋ ਚੁੱਕਿਆ ਹੈ। ਇੱਥੇ ਕਾਨੂੰਗੋ ਸਾਹਿਬ ਹਾਲੇ ਵੀ ਆਪਣੇ ਕੁਰਸੀਆਂ ਤੇ ਵਿਰਾਜਮਾਨ ਨਹੀਂ ਹਨ ਤੇ ਪਤਾ ਲੱਗਿਆ ਕਿ ਵੀ ਆਪਣੀ ਮਰਜ਼ੀ ਨਾਲ ਹੀ ਆਉਂਦੇ ਨੇ, 11, 11:30 ਵਜੇ ਆਉਂਦੇ ਨੇ। ਤੇ ਇੱਥੇ ਹੁਣ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਸੀ ਸਾਹਿਬ ਤੇ ਸਮਾਣਾ ਐਸਡੀਐਮ ਸਾਹਿਬ ਨੂੰ ਦੱਸਣਾ ਬਣਦਾ ਹੈ ਕਿ ਵੀ ਇਹੋ ਜਿਹੇ ਅਫਸਰਾਂ ਤੇ ਇਹ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਅਫਸਰ ਆਪਣੀ ਕੁਰਸੀਆਂ ਤੇ ਆ ਕੇ ਟਾਈਮ ਨਾਲ ਬੈਠਣ ਤੇ ਲੋਕਾਂ ਦੇ ਕੰਮ ਕਰਨ, ਕਿਉਂਕਿ ਸਰਪੰਚੀ ਦੇ ਚੋਣਾਂ ਦਾ ਟਾਈਮ ਚੱਲ ਰਿਹਾ ਤੇ ਕਿਸੇ ਨੇ ਕਾਗਜ਼ ਵਾਪਸ ਲੈਣੇ ਨੇ, ਲੈਣੇ ਨੇ ਤੇ 100 ਕੰਮ ਹੁੰਦੇ ਨੇ ਜਿਹੜੇ ਕਿ ਵੀ ਲੋਕਾਂ ਨੂੰ ਕੰਮ ਕਰਨੇ ਹੋਣਗੇ ਤੇ ਜੇ ਅਫਸਰ ਆਪਣੀ ਕੁਰਸੀਆਂ ਤੇ ਬੈਠੇ ਹੋਣਗੇ ਤਾਂ ਹੀ ਲੋਕ ਆਪਣੇ ਕੰਮ ਕਰਵਾ ਸਕਣਗੇ। ਪਰ ਇਹੋ ਜਿਹੇ ਅਫਸਰਾਂ ਨੇ ਆਪਣੀ ਮਨਮਰਜ਼ੀਆਂ ਕਰਦੇ ਨੇ। ਤੇ ਹੁਣ ਇੱਥੇ ਇਹ ਵੀ ਦੱਸਣਾ ਬਣਦਾ ਕਿ ਥੋੜਾ ਹੀ ਸਮਾਂ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਲੰਘੀਆਂ ਨੇ ਤੇ ਜਿੱਥੇ ਲੋਕ ਸਭਾ ਚੋਣਾਂ ਦੇ ਵਿੱਚ ਸਰਕਾਰ ਦੀ ਹਾਰ ਹੋਈ ਹੈ, ਪਰ ਹਾਰ ਦਾ ਕਾਰਨ ਇਹੋ ਜਿਹੇ ਅਫਸਰ ਵੀ ਹਨ ਜਿਹੜੇ ਕਿ ਵੀ ਆਪਣੀਆਂ ਕੁਰਸੀਆਂ ਤੇ ਨਹੀਂ ਬੈਠਦੇ ਤੇ ਉਹਨਾਂ ਨੇ ਆਪਣਾ ਗੁੱਸਾ ਜਿਹੜਾ ਸੀਗਾ ਸਰਕਾਰਾਂ ਤੇ ਕੱਢਿਆ। ਪਰ ਲੋੜ ਹੈ ਇਹੋ ਜਿਹੇ ਅਫਸਰਾਂ ਤੇ ਕਾਰਵਾਈ, ਬਣਦੀ ਕਾਰਵਾਈ ਕਰਨ ਦੀ, ਜਿਹੜੇ ਹੁਣ ਵੀ ਦੇਖ ਰਹੇ ਹੋ ਕਿ ਵੀ 9:35, 40 ਮਿੰਟ ਦਾ ਟਾਈਮ ਹੋ ਚੁੱਕਾ ਹੈ, ਪਰ ਇਹੋ ਜਿਹੇ ਅਫਸਰ ਹਾਲੇ ਵੀ ਆਪਣੀਆਂ ਕੁਰਸੀਆਂ ਤੇ ਵਿਰਾਜਮਾਨ ਨਹੀਂ ਹਨ। ਹੁਣ ਵੇਖਣਾ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ ਤੇ ਡੀਸੀ ਸਾਹਿਬ, ਐਸਡੀਐਮ ਸਾਹਿਬ ਕੀ ਕਾਰਵਾਈ ਕਰਦੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਕਦੋਂ ਇਹ ਦੁਬਾਰਾ ਜਦੋਂ ਅਫਸਰ ਬੈਠਦੇ ਹੋਣਗੇ ਤੇ ਇਹਨਾਂ ਦਾ ਵੀ ਪੱਖ ਲਿਆ ਜਾਵੇਗਾ ਤੇ ਕਿਉਂ ਨਹੀਂ ਆਉਂਦੇ, ਕੀ ਇਹਨਾਂ ਦੀ ਮਜਬੂਰੀ ਹੈ, ਕੀ ਇਹਨਾਂ ਦੀ ਤਕਲੀਫ ਹੈ, ਕਿਉਂ ਨਹੀਂ ਆਪਣੀ ਕੁਰਸੀਆਂ ਤੇ ਬਹਿੰਦੇ। ਤੇ ਇੱਥੇ ਇਹ ਵੀ ਦੱਸਣਾ ਬਣਦਾ ਤੇ ਦਿਨ ਦੇ ਵਿੱਚ ਵੀ ਕਈ ਵਾਰੀ ਆ ਕੇ ਇਹਨਾਂ ਨੂੰ ਮਿਲਿਆ ਤੇ ਆਪਣੀਆਂ ਕੁਰਸੀਆਂ ਤੇ ਨਹੀਂ ਮਿਲੇ ਹੁੰਦੇ। ਤੇ ਹੁਣ ਦੇਖਦੇ ਆ ਕਿ ਵੀ ਅਫਸਰ ਇਹਨਾਂ ਤੇ ਕੀ ਕਾਰਵਾਈ ਕਰਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਇਸ ਟਾਈਮ 9:25 ਮਿੰਟ ਹੋ ਚੁੱਕੇ ਨੇ। ਅਸੀਂ ਖੜੇ ਹਾਂ ਪਟਵਾਰਖਾਨਾ ਰੂਮ ਦੇ ਵਿੱਚ। ਇਹ ਕਾਨੂੰਗੋ ਸਾਹਿਬ ਨੇ ਤੇ ਸਾਨੂੰ ਬੜੇ ਲੰਬੇ ਸਮੇਂ ਤੋਂ ਸੂਚਨਾ ਮਿਲ ਰਹੀ ਸੀਗੀ ਕਿ ਵੀ ਇਹ ਜਿਹੜੇ ਅਧਿਕਾਰੀ ਕਾਨੂੰਗੋ ਸਾਹਿਬ ਨੇ ਕਿ ਵੀ ਦਿਨ ਦੇ ਵਿੱਚ 10 ਵਜੇ, 11 ਵਜੇ, 11 ਵਜੇ, 11:30 ਵਜੇ ਆਪਣੀ ਮਨਮਰਜ਼ੀ ਨਾਲ ਹੀ ਆਉਂਦੇ ਨੇ। ਤੇ ਇੱਥੇ ਕੰਮ ਕਰਾਉਣ ਵਾਲੇ ਲੋਕਾਂ ਨੂੰ ਵੀ ਬੜੇ ਸਮੇਂ ਤੋਂ ਆਦਤ ਪਈ ਵੀ ਹੈ ਕਿ ਵੀ ਉਹ ਵੀ ਆ ਕੇ ਦੇਖਦੇ ਨੇ ਤੇ ਆਉਂਦੇ ਨਹੀਂ ਹੈਗੇ। ਤੇ ਸੀਨੀਅਰ ਅਧਿਕਾਰੀਆਂ ਤੱਕ ਵੀ ਸੂਚਿਤ ਕੀਤਾ ਗਿਆ ਕਿ ਵੀ ਅਫਸਰ ਆਉਂਦੇ ਨਹੀਂ ਹੈਗੇ, ਪਰ ਇਹਨਾਂ ਦੇ ਕੋਈ ਅਸਰ ਨਹੀਂ ਹੋਇਆ। ਤੇ ਅਸੀਂ ਦਿਨ ਦੇ ਵਿੱਚ ਵੀ ਆ ਕੇ ਇੱਕ ਦੋ ਵਾਰੀ ਮਿਲੇ ਹਾਂ ਤੇ ਦੇਖਿਆ ਕਿ ਵੀ ਇਹਨਾਂ ਨੂੰ ਜਾ ਕੇ ਇੱਕ ਦੋ ਵਾਰੀ ਮਿਲੀਏ ਤੇ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਵੇ, ਪਰ ਇਹਨਾਂ ਨੇ ਦਫ਼ਤਰ ਦੇ ਵਿੱਚ ਵੀ ਕਦੇ ਹਾਜ਼ਰੀ ਨਹੀਂ ਦਿੱਤੀ। ਇਹ ਦੇਖ ਰਹੇ ਹੋ ਹੁਣ ਇਸ ਟਾਈਮ 9:25 ਮਿੰਟ ਹੋ ਚੁੱਕੇ ਨੇ। ਇਹ ਕਾਨੂੰਗੋ ਸਾਹਿਬ ਦਾ ਦਫ਼ਤਰ ਹੈ। 9:25 ਹੋ ਚੁੱਕੇ ਨੇ, ਪਰ ਪਤਾ ਲੱਗਿਆ ਕਿ ਵੀ 10, 10:30 ਤੋਂ ਪਹਿਲਾਂ ਆਉਂਦੇ ਨਹੀਂ। ਹੁਣ ਸੀਨੀਅਰ ਅਧਿਕਾਰੀਆਂ ਨੂੰ ਦੇਖਣਾ ਹੋਵੇਗਾ ਕਿ ਵੀ ਇਹੋ ਜਿਹੇ ਅਧਿਕਾਰੀਆਂ ਦਾ ਕੀ ਹੈ, ਇਹੋ ਜਿਹੀ ਕਾਰਵਾਈ ਕਰਨੀ ਹੈ ਤਾਂ ਜੋ ਇਹ ਅਫਸਰ ਟਾਈਮ ਤੇ ਆਉਣ ਤੇ ਆ ਕੇ ਲੋਕਾਂ ਦੇ ਕੰਮ ਕਰ ਸਕਣ। ਜਿਹੜੇ ਕਾਨੂੰਗੋ ਸਾਹਿਬ ਦਾ ਦਫ਼ਤਰ ਹੈ ਜੋ ਲੰਬੇ ਸਮੇਂ ਤੋਂ ਆਪਣੀ ਸੀਟ ਤੇ ਵਿਰਾਜਮਾਨ ਨਹੀਂ ਹੁੰਦੇ ਤੇ ਇੱਥੇ ਕੰਮ ਕਰਾਉਣ ਵਾਲੇ ਲੋਕ ਵੀ ਤੁਸੀਂ ਦੇਖਦੇ ਹੋ ਬਾਹਰ ਉਹਨਾਂ ਦੀ ਵੇਟ ਇੰਤਜ਼ਾਰ ਦੇ ਵਿੱਚ ਖੜੇ ਰਹਿੰਦੇ ਹਨ। ਤੇ ਇਸ ਤੋਂ ਪਹਿਲਾਂ ਵੀ ਕਈ ਆ ਕੇ ਵਾਪਸ ਮੁੜ ਗਏ ਨੇ। ਤੇ ਡੀਸੀ ਸਾਹਿਬ ਦੇਖੋ ਹੁਣ ਕਿੰਨੀ ਕੁ ਕਾਰਵਾਈ ਕਰਦੇ ਆ, ਤਾਂ ਹੁਣ ਸਮਾਂ ਹੀ ਦੱਸੇਗਾ ਜਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆ ਰਹੇ ਹਾਂ ਕਿ ਵੀ ਇੱਥੇ ਅੰਮ੍ਰਿਤਪਾਲ ਸਿੰਘ ਕਲੇਰ ਕਾਨੂੰਗੋ ਨੇ, ਕਿ ਵੀ ਡੀਸੀ ਸਾਹਿਬ, ਮੁੱਖ ਮੰਤਰੀ ਸਾਹਿਬ ਇਹੋ ਜਿਹੇ ਅਫਸਰਾਂ ਤੇ ਕੀ ਕਾਰਵਾਈ ਕਰਦੇ ਹਨ ਜਿਹੜੇ ਮਨਮਰਜ਼ੀਆਂ ਕਰਦੇ ਨੇ ਤੇ ਮਨਮਰਜ਼ੀ ਨਾਲ ਹੀ ਆਉਂਦੇ ਨੇ ਤੇ ਮਨਮਰਜ਼ੀ ਨਾਲ ਹੀ ਆਪਣਾ ਟਾਈਮ ਨਾਲ ਹੀ ਚਲੇ ਜਾਂਦੇ ਨੇ। ਹੁਣ ਇਹੋ ਜਿਹੇ ਅਫਸਰਾਂ ਤੇ ਕੀ ਕਾਰਵਾਈ ਬਣਦੀ ਹੈ, ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਹੀ ਕਰਨਗੇ। ਤੇ ਕਿਤੇ ਨਾ ਕਿਤੇ ਇਹੋ ਜਿਹੇ ਅਫਸਰਾਂ ਦਾ ਜੇ ਦੇਖਿਆ ਜਾਵੇ ਤਾਂ ਹੁਣ ਲੋਕ ਸਭਾ ਦੀਆਂ ਚੋਣਾਂ ਲੰਘੀਆਂ ਨੇ, ਉਹ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹੋ ਜਿਹੇ ਅਫਸਰਾਂ ਦਾ ਹਰਜਾਨਾ ਭੁਗਤਣਾ ਪਿਆ ਜਿਹੜੇ ਕਿ ਵੀ ਲੋਕਾਂ ਦੇ ਕੰਮ ਨਹੀਂ ਕਰਦੇ, ਤੇ ਲੋਕਾਂ ਨੇ ਗੁੱਸਾ ਜਿਹੜਾ ਸੀਗਾ ਸਰਕਾਰਾਂ ਤੇ ਜ਼ਰੂਰ ਕੱਢਿਆ। ਤੇ ਲੋੜ ਹੈ ਇਹੋ ਜਿਹੇ ਅਫਸਰਾਂ ਦੀ ਇੱਥੋਂ ਸਮਾਣੇ ਤੋਂ ਬਦਲੀ ਕਰਨ ਦੀ, ਜਾਂ ਇਹਨਾਂ ਨੂੰ ਕਿ ਵੀ ਕਿਹਾ ਜਾਵੇ ਕਿ ਵੀ ਟਾਈਮ ਤੇ ਆਉਣ, ਕਿਉਂਕਿ ਇਹੋ ਜਿਹੇ ਅਫਸਰਾਂ ਦਾ ਹੀ ਹਰਜਾਨਾ ਸਰਕਾਰਾਂ ਨੂੰ ਭੁਗਤਣਾ ਪੈਂਦਾ ਹੈ, ਕਿਉਂਕਿ ਅਫਸਰ ਟਾਈਮ ਤੇ ਆਉਂਦੇ ਨਹੀਂ ਤੇ ਕੰਮ ਕਰਦੇ ਨਹੀਂ, ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹਦਾ ਹਰਜਾਨਾ ਭੁਗਤਣਾ ਪਿਆ। ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਸਾਹਿਬ, ਡੀਸੀ ਸਾਹਿਬ ਇਹੋ ਜਿਹੇ ਅਫਸਰਾਂ ਤੇ ਕੀ ਕਾਰਵਾਈ ਕਰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੇ ਦੇਖਣਾ ਹੋਵੇਗਾ ਹੁਣ ਡੀਸੀ ਸਾਹਿਬ ਇਹੋ ਜਿਹੇ ਅਫਸਰਾਂ ਤੇ ਕੀ ਕਾਰਵਾਈ ਕਰਦੇ ਹਨ, ਜਦ ਕਿ ਸਰਕਾਰਾਂ ਵੱਲੋਂ ਇਹਨਾਂ ਦੀਆਂ ਤਨਖਾਹਾਂ ਵੀ ਮੋਟੀਆਂ-ਮੋਟੀਆਂ ਹਨ ਤੇ ਆਪਣੀਆਂ ਕੁਰਸੀਆਂ ਤੇ ਨਾ ਬੈਠਣਾ ਇਹਨਾਂ ਨੂੰ ਪਤਾ ਨਹੀਂ ਕੀ ਤਕਲੀਫ ਹੁੰਦੀ ਹੈ। ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਸੂਚਨਾ ਮਿਲ ਰਹੀ ਸੀ ਕਿ ਇਹ ਅਫਸਰ ਆਪਣੀਆਂ ਕੁਰਸੀਆਂ ਤੇ ਨਹੀਂ ਵਿਰਾਜਮਾਨ ਹੁੰਦੇ। ਤੇ ਹੁਣ ਦੇਖਦੇ ਹਾਂ ਸਰਕਾਰਾਂ ਇਹੋ ਜਿਹੇ ਅਫਸਰਾਂ ਦੀ ਕੀ ਕਾਰਵਾਈ ਕਰਦੀਆਂ ਹਨ। ਦਫ਼ਤਰ ਦੇ ਵਿੱਚ ਕਾਨੂੰਗੋ ਸਾਹਿਬ ਨੇ ਕੋਈ ਅੰਮ੍ਰਿਤਪਾਲ ਜੀ।
ਜੀ।
ਤੇ ਪਹਿਲਾਂ ਵੀ ਕਈ ਦਿਨ ਤੋਂ ਸਾਨੂੰ ਜਿਹੜੇ ਕੰਮ ਕਰਾਉਣ ਵਾਲੇ ਲਾ ਲਓ ਜਾਂ ਤਹਿਸੀਲ 'ਚ ਨੇ ਜਾਂ ਜਿਸ ਤਰ੍ਹਾਂ ਵੀ ਜੋ ਵੀ ਅਨਸਰ ਨੇ, ਉਹਨਾਂ ਨੇ ਸਾਨੂੰ ਫੋਨ ਕੀਤੇ ਕਿ ਵੀ ਇਹ ਕਾਨੂੰਗੋ ਸਾਹਿਬ 10 ਵਜੇ, 10:30 ਵਜੇ ਦਫ਼ਤਰ ਦੇ ਵਿੱਚ ਆਉਂਦੇ ਨੇ। ਤੇ ਅਸੀਂ ਨੇ ਟਾਲਿਆ ਕਿ ਵੀ ਕੋਈ ਗੱਲ ਨਹੀਂ, ਕੋਈ ਕੰਮ ਹੋਣਾ, ਅੱਜ ਲੇਟ ਆ ਗਏ, ਕੋਈ ਗੱਲ ਨਹੀਂ, ਕੱਲ੍ਹ ਕੰਮ ਹੋਇਆ, ਲੇਟ ਆ ਗਏ ਜੀ। ਅਸੀਂ ਵੀ ਟਾਲਦੇ ਰਹੇ ਜੀ ਕਈ ਦਿਨ ਤੱਕ। ਤੇ ਅੱਜ ਸਵੇਰੇ ਫਿਰ ਬੰਦੇ ਦਾ ਮੈਸੇਜ ਆ ਗਿਆ ਕਿ ਵੀ ਕਾਨੂੰਗੋ ਸਾਹਿਬ ਦੇਖ ਲਓ ਜੀ, 9 ਵੱਜ ਕੇ 35 ਮਿੰਟ ਹੋ ਗਏ ਨੇ ਤੇ ਕਾਨੂੰਗੋ ਸਾਹਿਬ ਇਸ ਟਾਈਮ ਵੀ ਹੁਣ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ ਹੋਏ। ਇਸ ਸੰਬੰਧੀ ਸਰ ਤੁਹਾਡਾ ਪੱਖ ਲਿਆ ਜਾ ਰਿਹਾ ਕਿ ਵੀ ਕੀ ਕਾਰਨ ਨੇ ਵੀ ਇਹਨਾਂ ਨੂੰ, ਜਦ ਕਿ ਸਰਕਾਰ ਪੂਰੀਆਂ ਸਹੂਲਤਾਂ ਵੀ ਦਿੰਦੀ ਹੈ, ਫਿਰ ਵੀ ਟਾਈਮ ਤੇ ਨਾ ਆਉਣ ਦੇ ਕੀ ਕਾਰਨ ਹੋ ਸਕਦੇ ਨੇ ਤੇ ਕੀ ਕਾਰਨ ਹੈ ਸਰ?
ਦੇਖੋ ਜੀ, ਇਸ ਤਰ੍ਹਾਂ ਹੈ, ਵੈਸੇ ਮੈਂ ਉਹਨਾਂ ਨੂੰ ਐਕਸਪਲੇਨੇਸ਼ਨ ਕਾਲ ਕਰ ਲੈਂਦਾ ਉਹਨਾਂ ਨੂੰ, ਕਿਉਂਕਿ ਫੀਲਡ ਡਿਊਟੀ ਹੁੰਦੀ ਹੈ, ਮੈਂ ਪੁੱਛ ਕੇ ਐਕਸਪਲੇਨੇਸ਼ਨ ਕਾਲ ਕਰ ਲੈਂਦਾ ਉਹਨੂੰ ਘਰ, ਉਹ ਫਿਰ ਜੋ ਜਵਾਬ ਹੋਊਗਾ ਉਹ ਤੁਹਾਨੂੰ।